ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। Harvail Gill Dairy Farming YouTube channel ਵਿੱਚ ਤੁਹਾਡਾ ਸਵਾਗਤ ਆ। ਸਾਰੇ ਸੱਜਣਾਂ ਨੂੰ ਰਿਕੁਐਸਟ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ video notification time to time ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੌੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਲ ਲੱਗਦੇ ਪਿੰਡ ਵੱਡੇ ਸਭਰਾ, ਹਰੀਕੇ ਪੱਤਨ, ਦੁੱਬਲੀ, ਬਰਵਾਲਾ ਚੀਮਾ, ਕੋਟ ਬੁੱਢਾ, ਨਵਾਂ ਪੁਲ, ਦੁੱਬਲੀ। ਇੱਥੋਂ ਜਿਹੜਾ ਤੁਸੀਂ ਫਾਰਮ ਤੇ ਵਿਜ਼ਿਟ ਕਰ ਸਕਦੇ ਜੋ। ਫੋਨ ਨੰਬਰ 9903682025 ਤੇ ਕੰਟੈਕਟ ਕਰ ਸਕਦੇ ਜੋ। ਬਾਕੀ ਤਰੀਕ ਹੈਗੀ 12 ਦਸੰਬਰ, ਤਕਰੀਬਨ ਜਿਹੜਾ ਮਾਰਨਿੰਗ ਦਾ ਸਮਾਂ ਵਾ। ਤਾਂ ਮੱਝ ਦਿਖਾਉਣੇ ਤੁਹਾਨੂੰ ਇੱਕ ਫੁੱਲ ਵੱਡੇ ਢਾਂਚੇ ਦੇ ਵਿੱਚ ਆ, ਤੇ ਕਿਹੜੇ ਇਹ ਸੀਮਨ ਤੋਂ ਗੱਭਣ ਆ, ਉਹ ਵੀ ਆਪਾਂ ਕਰਦੇ ਗੱਲਬਾਤ। ਗੱਲ ਕਰੀਏ ਇਹਦੇ ਪਿੱਠ ਪੁੜੇ ਦੀ, ਬਹੁਤ ਚੰਗੀ ਆ, ਫੁੱਲ ਹੈਵੀ ਬਾਡੀ weight ਆ ਇਹਦਾ, ਜਿਹੜਾ ਜਿੰਨਾ ਵੀ ਆਪਾਂ ਕਹਿ ਲਈਏ ਓਨਾ ਹੀ ਘੱਟ ਆ। ਪਿਛਲੇ ਸੂਏ ਦਾ ਇਹਦਾ 17 ਲੀਟਰ ਦਾ ਨਾਰਮਲ ਘਰੇਲੂ ਰਿਕਾਰਡ ਜਿਹੜਾ ਇਹਦਾ ਰਿਹਾ ਵਾ। ਮਾਰਕਿੰਗ ਚੌਂ ਪੈਰਾਂ ਦੇ ਵਿੱਚ ਆ। ਵੰਡ ਸਪੇਸ ਥਣਾਂ ਦੀ ਬਹੁਤ ਸੋਹਣੀ ਆ, ਜਿਹੜੀ ਲਾਹੇ ਬਣਾਏ ਉਤਰਨਾ ਜਿਹੜੀ ਸ਼ੁਰੂ ਹੋ ਗਈ ਕਰਮਾਂ ਵਾਲੀ ਆ। ਜਿਹੜੇ ਸੀਮਨ ਤੋਂ ਗੱਭਣ ਆ, ਇਹ ਬਿਲਕੁਲ ਡਾਇਮੰਡ ਬੁੱਲ ਤੋਂ ਇਹ ਜਿਹੜੀ ਗੱਭਣ ਆ। ਅੱਗੇ ਬੱਚਾ ਵੀ ਚੰਗਾ ਪਾਊਗੀ। ਪਿਛਲੇ ਸੂਏ ਵੀ ਜਿਹੜਾ ਇਹਨੇ ਕੱਟੀਆਂ ਨੂੰ ਜਨਮ ਦਿੱਤਾ ਸੀਗਾ ਕਰਮਾਂ ਵਾਲੀ ਨੇ, ਤੇ ਹੁਣ ਅੱਗੇ ਵੇਖੋ ਜਿੱਦਾਂ ਵੀ ਪ੍ਰਮਾਤਮਾ ਨੂੰ ਚੰਗਾ ਲੱਗਦਾ ਕੀ ਆ। ਪੁੱਠੇ ਦੀ ਗੱਲ ਕਰੀਏ, ਬਾ ਕਮਾਲ ਆ, ਕੋਈ 2-2.5 ਫੁੱਟ ਦਾ ਜਿਹੜਾ ਪੁੱਠਾ ਹੀ ਲੱਗਾ। ਜਿਹੜਾ ਚੁੱਲ੍ਹਾ ਵਾ ਉਹ ਵੀ ਚੰਗਾ ਖੁੱਲ੍ਹਾ ਵਾ, ਕਿਉਂਕਿ ਦੁੱਧ ਦੀਆਂ ਪੂਰੀਆਂ ਨਿਸ਼ਾਨੀਆਂ ਵਾ। ਜਿਹੜੇ ਇਹਦੇ ਓਨਰ ਸੀ, ਮਾਲਕ ਸੀ, ਉਹਨਾਂ ਦੇ ਮੁਤਾਬਕ ਵੀ ਇਹ ਜਿਹੜੀ 17 ਲੀਟਰ ਤੇ ਚੱਲੀ ਹੈ ਨਾਰਮਲ ਘਰੇਲੂ ਸੇਵਾ ਤੇ। ਟੇਢਾ ਕੱਟ ਆ ਗਿਆ ਵਾ, ਅੱਖ ਉੱਖ ਬਹੁਤ ਸੋਹਣੀ ਆ, ਸਿੰਗੀ ਬਹੁਤ ਚੰਗੀ ਆ, ਫੁੱਲ ਹੈਵੀ weight ਦੇ ਵਿੱਚ ਆ, ਭਾਰੇ ਢਾਂਚੇ ਦੇ ਵਿੱਚ ਆ। ਕੋਈ ਵੀ ਸੱਜਣ ਇਹਨੂੰ ਹੱਥ ਪਾ ਸਕਦਾ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਹ ਮੇਲਿਆਂ ਦੀ ਸ਼ਾਨ ਹੋਊਗੀ, ਕਿਉਂਕਿ ਜੇ ਕੋਈ ਬੰਦਾ ਚੰਗੀ ਸਾਂਭ ਜੇ ਤਾਂ ਜਿਹੜਾ ਬੱਚਾ ਉਹ ਵੀ ਚੰਗਾ ਪਾਊਗੀ। ਕੋਈ ਵੀ ਸੱਜਣ ਇਹਨੂੰ ਹੱਥ ਪਾ ਸਕਦਾ ਵਾ। ਬਾਕੀ ਰੇਟ ਆ ਜਿਹੜਾ ਇਹਦਾ ਆਪਾਂ ਫੋਨ ਤੇ ਕਰਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਫਰਵਰੀ ਦੇ ਵਿੱਚ PDFA ਮੇਲਾ ਚੱਲਣ ਵਾਲਾ, ਉਹਦੇ ਤੇ ਬਿਲਕੁਲ ਜਿਹੜਾ ਇਹਨੇ ਪੀਕ ਲੈਵਲ ਤੇ ਜਿਹੜਾ ਦੁੱਧ ਤੇ ਚੱਲਣਾ। ਤਾਂ ਕੋਈ ਵੀ ਜਿਹੜਾ ਮੇਰਾ ਵੀਰ ਬਰੀਡਰ ਆ, ਚਾਹੇ ਸ਼ੌਕ ਪੂਰਾ ਕਰਨਾ ਚਾਹੁੰਦਾ ਨੀਲੀ ਰਾਵੀ ਦਾ, ਉਹ ਇਹਨੂੰ ਹੱਥ ਪਾ ਸਕਦਾ। ਫੋਨ ਨੰਬਰ ਫੇਰ ਆਪਾਂ ਰਿਪੀਟ ਕਰ ਦਿੰਦੇ ਆ, 9903682025 ਤੇ ਕੰਟੈਕਟ ਕਰ ਸਕਦੇ ਜੋ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।